ਮੈਨੂੰ ਐਂ ਲੱਗਦਾ ਵੀ ਰਾਤ ਨੂੰ ਵੀ ਸੁਪਨੇ ਦੇ ਵਿੱਚ ਕਿਸਾਨ ਯੂਨੀਅਨ ਵਾਲੇ ਹੀ ਆਉਂਦੇ ਹੋਣੇ ਆ ਭਗਵੰਤ ਮਾਨ ਸਾਹਿਬ ਦੇ। ਕਿਉਂ? ਕਿਉਂਕਿ ਉਹਨਾਂ ਨਾਲ ਐਵੇਂ ਮੱਥਾ ਲਾਈ ਰੱਖਦੇ ਆ। ਨਾ ਤਾਂ ਕਿਸੇ ਪ੍ਰੈਸ ਵਾਲੇ ਨੇ ਕੋਈ ਸਵਾਲ ਕੀਤਾ ਕਿਸਾਨ ਯੂਨੀਅਨਾਂ ਬਾਰੇ, ਨਾ ਕਿਸਾਨ ਯੂਨੀਅਨ ਵਾਲੇ ਕੁਝ ਬੋਲੇ ਮੁੱਖ ਮੰਤਰੀ ਸਾਹਿਬ ਬਾਰੇ। ਉਹੀ ਉੱਠ ਕੇ ਅਗੇ ਜੀ ਇਹ ਫਾਲਤੂ ਦੇ ਧਰਨੇ ਲਾਉਂਦੇ ਆ, ਇਹ ਵਜ੍ਹਾ ਨਹੀਂ ਵੇਖਦੇ, ਇਹ ਜਗ੍ਹਾ ਵੇਖਦੇ ਆ, ਇਹ ਜੀ ਐਵੇਂ ਧਰਨੇ ਲਾਉਂਦੇ ਆ। ਇਹਨਾਂ ਨੂੰ ਹੁਣ ਇਹਨਾਂ ਦੀ ਜਾਂਚ ਪੜਤਾਲ ਕਰਾਵਾਂਗੇ ਅਸੀਂ, ਇਹਨਾਂ ਨੇ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਹੋਈਆਂ ਗੀਆਂ, ਇਹਦੇ ਚੋਂ ਪੈਸਾ ਕਮਾਉਂਦੇ ਆ, ਦੁਕਾਨਦਾਰੀ ਬਣਾਈ ਹੋਈ ਆ ਧਰਨਿਆਂ ਨੂੰ। ਮੁੱਖ ਮੰਤਰੀ ਸਾਹਿਬ, ਅਗਲਿਆਂ ਨੇ ਚੈਲੰਜ ਕਰਤਾ। ਆਹ ਵੇਖੋ, ਪਹਿਲੇ ਪੰਨੇ ਤੇ ਅੱਜ ਪੰਜਾਬੀ ਟ੍ਰਿਬਿਊਨ ਦੇ ਖਬਰੀ ਖਬਰ ਛਪੀ ਹੋਈ ਆ। ਜੋਗਿੰਦਰ ਸਿੰਘ ਉਗਰਾਹਾਂ ਤੇ ਕਮਲਪ੍ਰੀਤ ਸਿੰਘ ਪੰਨੂ, ਇਹਨਾਂ ਨੇ ਖਬਰ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਆ ਇਹ, ਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਮੁੱਖ ਮੰਤਰੀ ਦੀ ਚੁਣੌਤੀ ਕਬੂਲ, ਮੁੱਖ ਮੰਤਰੀ ਕੋਲੋਂ ਬਹਿਸ ਲਈ ਸਮਾਂ ਅਤੇ ਸਥਾਨ ਪੁੱਛਿਆ। ਜਾਣੀ ਕਿ ਉਹ ਕਹਿੰਦੇ ਆ ਕਿ ਸਾਡੀ ਕੋਈ ਤੁਸੀਂ ਕਰਾਉਣੀ ਆ ਜਾਂਚ ਪੜਤਾਲ, ਉਹ ਕਰਾ ਲਓ, ਸਾਡੇ ਨਾਲ ਕੋਈ ਬਹਿਸ ਕਰਨੀ ਆ, ਸਾਨੂੰ ਜਗ੍ਹਾ ਦੱਸੋ, ਸਥਾਨ ਦੱਸੋ, ਅਸੀਂ ਕਰਨ ਨੂੰ ਤਿਆਰ ਆ। ਲੈ ਹੁਣ ਵੇਖਦੇ ਆ ਮੁੱਖ ਮੰਤਰੀ ਸਾਹਿਬ ਕਰਨਗੇ ਕਬੂਲ ਕਿ ਨਹੀਂ। ਇਹ ਅਸਲ 'ਚ ਵਜ੍ਹਾ ਪਤਾ ਕੀ ਆ? ਇਹ ਪੰਜਾਬ ਦੇ ਵਿੱਚ ਨਾ ਜਿੰਨਾ ਪੁਲਿਸ ਧੱਕਾ ਕਰ ਰਹੀ ਆ, ਜਿੰਨਾ ਗੁੰਡਾ ਰਾਜ ਚੱਲ ਰਿਹਾ, ਵਿਰੋਧੀ ਧਿਰ ਤਾਂ ਕੋਈ ਬੋਲ ਨਹੀਂ ਰਹੀ। ਕਿਉਂ ਨਹੀਂ ਬੋਲ ਰਹੀ? ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਕਹਿਣਾ ਤੁਹਾਡੇ ਰਾਜ 'ਚ ਵੀ ਇਹੀ ਹੁੰਦਾ ਸੀ, ਤੇ ਉਹਨਾਂ ਨੇ ਚੁੱਪ ਕਰ ਜਾਣਾ, ਉਹ ਬੋਲਣ ਜੋਗੇ ਹੈ ਨਹੀਂ। ਤੇ ਬੋਲ ਕੌਣ ਰਿਹਾ? ਕਿਸਾਨ ਯੂਨੀਅਨਾਂ ਬੋਲ ਰਹੀਆਂ ਪੁਲਿਸ ਦੇ ਧੱਕੇ ਦੇ ਖਿਲਾਫ, ਪੀੜਤਾਂ ਪਰਿਵਾਰਾਂ ਦੇ ਨਾਲ ਖੜ ਰਹੀਆਂ ਕਿਸਾਨ ਯੂਨੀਅਨਾਂ। ਤੇ ਹੁਣ ਇਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਢਿੱਡ ਪੀੜ ਹੁੰਦੀ ਆ ਵੀ ਇਹ ਕਾਹਤੋਂ ਲੜਦੇ ਹੈਗੇ। ਉਹ ਬਈ ਤੁਸੀਂ ਆਪਦੀ ਪੁਲਿਸ ਨੂੰ ਸਾਂਭ ਕੇ ਰੱਖੋ, ਤੁਸੀਂ ਇਹ ਕੰਮ ਕੀ ਕਰ ਰਹੇ ਹੋ ਵੀ ਜਿਹਦਾ ਜੀ ਕੀਤਾ ਉਹਨੂੰ ਕੱਟਤਾ, ਉਹਨੂੰ ਕੁੱਟਤਾ। ਤੇ ਪੁਲਿਸ ਨੂੰ ਟਾਰਗੇਟ ਦੇਣ ਦਾ ਕੀ ਮਤਲਬ ਹੋਇਆ? ਟਾਰਗੇਟ ਦਿੱਤੇ ਜਾ ਰਹੇ ਆ ਪੁਲਿਸ ਨੂੰ ਵੀ ਅੱਜ ਤੂੰ ਜ਼ਿਲ੍ਹੇ ਦੇ ਅਧਿਕਾਰੀ ਨੂੰ ਫੋਨ ਕਰ ਦਿੱਤਾ ਜਾਂਦਾ, ਅੱਜ ਤੁਸੀਂ ਪੰਜ ਕੇਸ ਬਣਾਉਣੇ ਆ, ਅੱਜ ਤੁਸੀਂ ਛੇ ਕੇਸ ਬਣਾਉਣੇ ਆ। ਐਂ ਨਸ਼ਾ ਰੁਕ ਜੂਗਾ ਪੰਜਾਬ 'ਚ? ਹੁਣ ਵੇਖਦੇ ਆ ਮੁੱਖ ਮੰਤਰੀ ਸਾਹਿਬ ਕੀ ਕਰਨਗੇ। ਇਹ ਕਿਸਾਨ ਆਗੂਆਂ ਨੇ ਚੁਣੌਤੀ ਕਰ ਲਈ ਆ ਕਬੂਲ, ਪਰ ਪਤਾ ਸਾਨੂੰ ਕੁਝ ਨਹੀਂ ਹੋਣਾ, ਕਿਉਂਕਿ ਮੁੱਖ ਮੰਤਰੀ ਸਾਹਿਬ ਇਹ ਸਟੇਟ ਨਹੀਂ ਚਲਾ ਰਹੇ, ਇਹ ਸਟੇਜ ਚਲਾ ਰਹੇ ਆ। ਇਹ ਚੁਟਕਲਿਆਂ ਦੇ ਸਿਰ ਤੇ ਹੀ ਸਰਕਾਰ ਚਲਾ ਰਹੇ ਆ। ਅਸਲ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਤਾਂ ਮੁੱਖ ਮੰਤਰੀ ਹੈ ਹੀ ਨਹੀਂ ਮੈਨੂੰ ਲੱਗਦਾ। ਅੱਧੀ ਦਿੱਲੀ ਮੁੱਖ ਮੰਤਰੀ ਬਣੀ ਬੈਠੀ ਆ ਕਿ ਐਂ ਨਹੀਂ ਪਤਾ ਲੱਗਦਾ ਲੱਗਦਾ ਵੀ ਇੱਥੇ ਕੋਈ ਪੰਜਾਹ ਸੱਠ ਮੁੱਖ ਮੰਤਰੀ ਆ। ਕੇਜਰੀਵਾਲ ਤੋਂ ਲੈ ਕੇ ਸਣੇ ਜਿਹੜੇ ਉੱਥੇ ਥੱਲੇ ਪੁਲਿਸ ਵਾਲੇ ਵੀ ਵਿੱਚੇ ਹੀ ਮੁੱਖ ਮੰਤਰੀ ਆ, ਸਣੇ ਉਹ ਦਿੱਲੀ ਤੋਂ ਜਿਹੜੇ ਲਿਆ ਕੇ ਭਾਏ ਵੇ ਨੇ ਭਵੈ ਕੁਮਾਰ ਵਰਗੇ, ਉਹ ਵੀ ਮੁੱਖ ਮੰਤਰੀ ਆ ਇੱਥੇ। ਸਭ ਕੁਝ ਰੌਲ ਗਦੌਲ ਹੋਇਆ ਪਿਆ, ਪਰ ਲੋਕਾਂ ਦੇ ਸੰਘਰਸ਼ਾਂ ਦੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਇਹੀ ਲੋਕਾਂ ਕੋਲੇ ਇੱਕ ਰਾਹ ਹੁੰਦਾ, ਹੋਰ ਲੋਕਾਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦੀ ਕਰ ਦਿਓ ਵੀ ਭਾਈ ਚੁਣੌਤੀ ਕਬੂਲ ਹੋ ਗਈ, ਆ ਜਾਓ, ਦੇ ਦਿਓ ਜਗ੍ਹਾ ਤੇ ਦੇ ਦਿਓ ਸਥਾਨ। ਧੰਨਵਾਦ।